ਇੱਕ ਉਹ ਗਿਲਾਟਾਂ ਦੇਖੀਆਂ ਤੇ ਅਸੀਂ ਭੱਜ ਕੇ ਆਏ ਜੇ ਕੰਡੇ ਤੇ ਕੰਡੇ ਤੇ ਮੁੰਡੇ ਨੇ ਮੈਨੇਜਰ ਨੂੰ ਫੋਨ ਕੀਤਾ ਉਹ ਵੀ ਆ ਗਏ ਫਟਾਫਟ 112 ਤੇ ਫੋਨ ਕਰਤਾ ਨਾਲ ਦੀ ਨਾਲ ਉਹ ਵੀ ਆ ਗਏ ਅੱਗ ਬੁਝਾਉਣ ਦੀ ਕੋਸ਼ਿਸ਼ ਹੋ ਰਹੀ ਹੈ ਤਕਰੀਬਨ ਬੁਝ ਗਈ ਅੱਗ ਕਿੰਨੇ ਕ ਵਜੇ ਦੀ ਘਟ ਰਹੀ ਜੀ ਇਹ ਬਸ ਹੁਣ ਤੋਂ ਅੱਧਾ ਘੰਟਾ ਪਹਿਲਾਂ ਕੀ ਕੰਰ ਹੋਇਆ ਜੀ ਅੱਗ ਲੱਗਦਾ ਇਹ ਤਾਂ ਨਹੀਂ ਪਤਾ ਜੀ ਤਾਂ ਦੂਰ ਸੀ ਠੀਕ ਹੈ ਤੁਸੀਂ ਨਾਲ ਆਏ ਜੀ ਜਦੋਂ ਆਏ ਉਦੋਂ ਕੀ ਹਾਲਾਤ ਬਣੇ ਹੋਏ ਸੀ ਕਿੰਨੇ ਦੇਖੋ ਆਇਆ ਬਹੁਤ ਜ਼ਿਆਦਾ ਅੱਗ ਸੀ ਕੀ ਹਾਂਜੀ ਸਾਰੇ ਆਲੇ ਦਾਲਾ ਮਹੱਲਾ ਇਕੱਠਾ ਹੋ ਗਿਆ ਹੋਰ ਪਤਵੰਤੇ ਸੱਜਣ ਆ ਗਏ ਜਿਹਨਾਂ ਜਿਹਨਾਂ ਨੇ ਗੌਰ ਕਰੀ ਤੇ ਆ ਕੇ ਅੱਗ ਬੁਝਾਈ ਫਾਇਰ ਬ੍ਰੀਗਡ ਆ ਗਈ ਕੀ ਕੀ ਮੱਚੀ ਹੈ ਜੀ ਅੱਗ ਜੀ ਅੱਗ ਬੁਝਾਈ ਕੀ ਅੱਗ ਜੇ ਤਾਂ ਵੇਸਟੇਜ ਹੈ ਆਪਣੇ ਗਰਾਊਂਡ ਦਾ ਕਿਸੇ ਦਾ ਬੰਦ ਪਿਆ ਹੈ ਕੋਈ ਗਰਾਊਂਡ ਉਹਦਾ ਵੇਸਟੇਜ ਹੈ ਗਰਾਊਂਡ ਨੂੰ ਤਾਂ ਕੋਈ ਨੁਕਸਾਨ ਹੋਣਾ ਨਹੀਂ ਨਾ ਗਰਾਊਂਡ ਨੂੰ ਕੋਈ ਨੁਕਸਾਨ ਨਹੀਂ ਹੋਣਾ ਉਮੇਦ ਨਾਲ ਪੈਟਰੋਲ ਪੰਪ ਵੀ ਆਇਆ ਹੈ ਜੇ ਨੇੜੇ ਪੈਟਰੋਲ ਪੰਪ ਵੀ ਸੀ ਉੱਥੇ ਵੀ ਉੱਥੇ ਤੱਕ ਨਹੀਂ ਉੱਤੋਂ ਦੂਰ ਹੀ ਰਹੀ ਅੱਗ ਜੇ ਜੇ ਮੌਕੇ ਦੇ ਨਾ ਜੇ ਮੌਕੇ ਦੇ ਨਾ ਹੁੰਦੇ ਫਿਰ ਤਾਂ ਕਰੋਨਾ ਦਾ ਵੀ ਨੁਕਸਾਨ ਸਰ ਪਹਿਲਾਂ ਮੈਂ 18 ਤੇ ਭੇਜੇ ਜੇ ਜਨਰਲ ਮਾਜੀ ਨਾਲ ਮੈਂ ਇੰਦਰਜੀਤ ਸਿੰਘ ਆ ਜੀ ਫੇਰ ਆਪਸ਼ਨ ਇੰਸਪੈਕਟਰ ਹਾਂ ਮੇਰੇ ਇੰਦਰਜੀਤ ਜੀ ਕੀ ਮਾਮਲਾ ਕੀ ਪਤਾ ਲੱਗਿਆ ਸੀ ਅੱਗ ਦਾ ਮਾਮਲਾ ਸਰ ਆਉਣਾ ਸੀ ਰੁਟੀਨ ਟਾਈਮ ਤੇ ਡਿਊਟੀ ਟਾਈਮ ਆ ਰਹੇ ਜੀ ਹਾਂ ਰਸਤੇ 'ਚ ਮੈਨੂੰ ਫੋਨ ਆਇਆ ਵੀ ਇਸ ਤਰ੍ਹਾਂ ਥੱਲੇ ਗਦਾਮਾਂ ਦੇ ਕੋਲੇ ਅੱਗ ਲੱਗੀ ਹੋਈ ਹੈ ਸਾਨੂੰ ਲੇ ਇਸ ਤਰ੍ਹਾਂ ਲੱਗਿਆ ਵੀ ਸ਼ਾਇਦ ਕਿਤੇ ਗਦਾਮ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਹੋ ਗਿਆ ਹੋਵੇ ਮੈਂ ਨਾਲ ਦੇ ਨਾਲ 112 ਤੇ ਕੰਪਲੇਂਟ ਕੀਤੀ ਨਾਲ ਹੀ ਜਿਹੜੇ ਵੀ ਹੋਰ ਮੇਰੇ ਮਿੱਤਰ ਪਰਿਵਾਰ ਦੇ ਜਿਹਨਾਂ ਦਾ ਫੋਨ ਆਇਆ ਉਹਨਾਂ ਨੇ ਸਾਰਿਆਂ ਨੇ ਅਪਰੋਚ ਕੀਤੀ ਤੇ ਇਸ ਜਿਹੜ ਜਿਹੜੀ ਬਹੁਤ ਜ਼ਿਆਦਾ ਚੜੀ ਹੋਈ ਸੀ ਇਹਨੂੰ ਕੰਟਰੋਲ ਕਰ ਲਿਆ ਤੇ ਸਾਡੇ ਨਾ ਕੋਈ ਗਦਾਮ ਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਹੋਇਆ ਜੀ ਨਾਲ ਹੀ ਲੱਗਦਾ ਜਿਹੜਾ ਕੋਈ ਪਟੋਲ ਪੰਪ ਹੈਗਾ ਕੋਈ ਹੋਰ ਹੈ ਕਿਸੇ ਤਰ੍ਹਾਂ ਨਾ ਕੁਝ ਜਾਦੀ ਜੀ ਜੇ ਫਾਇਰ ਬ੍ਰਿਗੇਡ ਨਾ ਆਉਂਦੀ ਨੁਕਸਾਨ ਜ਼ਿਆਦਾ ਹੋ ਸਕਦਾ ਸੀ ਦੇਖੋ ਜੀ ਜੇ ਅੱਗ ਨਾ ਬੁਝਦੀ ਤਾਂ ਫਿਰ ਤਾਂ ਕੁਝ ਵੀ ਹੋ ਸਕਦਾ ਸੀ ਇਹਦਾ ਕੋਈ ਅੰਦਾਜ਼ਾ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਤੁਹਾਨੂੰ ਪਤਾ ਹੀ ਹੈ ਹਾਦਸੇ ਦਾ ਹਾਦਸੇ ਨਾਲ ਕੁਝ ਵੀ ਵਾਪਰ ਸਕਦਾ ਹੈ ਪੜਾ ਕਿਵੇਂ ਲੱਗੀ ਹੈ ਜੀ ਇਹ ਕੰਮ ਇਹਦਾ ਕੁਝ ਨਹੀਂ ਪਤਾ ਸਰ ਇਹ ਸੁਨਸਾਨ ਜਗਾ ਜੀ ਤੇ ਇਹ ਕਿਸੇ ਦਾ ਨਾ ਕੋਈ ਡੈੱਡ ਸਟਾਕ ਪਿਆਗਾ ਉਰੇ ਇਹ ਸ਼ੈਲਰ ਤੇ ਅਸੀਂ ਕਾਫੀ ਟਾਈਮ ਤੋਂ ਦੇਖ ਰਹੇ ਹਾਂ ਐਜ਼ ਇਟ ਇਜ਼ ਇਹ ਪਿਆਜ਼ਾ ਕੀ ਸੜਿਆ ਜੀ ਅੱਗੇ ਚ ਆਪਾਂ ਦੇਖ ਰਹੇ ਇਹ ਡੈਡ ਸਟਾਕ ਹੈ ਜੀ ਇਹ ਤਾਂ ਆਪਣੇ ਜਿਹੜੇ ਹੁੰਦੇ ਨੇ ਤਰਪਾਲਾਂ ਦੇ ਟੋਟੇ ਨੇ ਜੀ ਹੂੰ ਠੀਕ ਹੈ ਵੇਸਟੇਜ ਹੈ ਸਾਰੀ ਹੁਣ ਐ ਨਹੀਂ ਪਤਾ ਵੀ ਇਹ ਕਿਸ ਤਰ੍ਹਾਂ ਲੱਗੀ ਕੋਈ ਲੱਗੀ ਉਸ ਤਰ੍ਹਾਂ ਦਾ ਸਾਨੂੰ ਕਿਸੇ ਕੋਈ ਗੋਡਾਊਨ ਸਰ ਕੋਈ ਗੋਡਾਊਨ ਠੀਕ ਨੇ ਜੀ ਬਿਲਕੁਲ ਕੋਈ ਨਾਲ ਪੈਟਰੋਲ ਪੰਪ ਵੀ ਹੈ ਉਹ ਵੀ ਠੀਕ ਹੈ ਸਰ ਬਿਲਕੁਲ